ਸ਼ੁਕਰੀਆ, ਤੁਸੀਂ ਇੰਨਾ ਜ਼ਿਆਦਾ ਪਿਆਰ ਦਿੱਤਾ ਨੀ ਮੈਂ ਸੱਸ ਕੁੱਟਣੀ ਨੂੰ। ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਜਿੱਥੇ ਵੀ ਮੈਨੂੰ ਮੌਕਾ ਮਿਲੇ, ਮੈਂ ਥੋੜ੍ਹਾ ਜਿਹਾ ਅਲੱਗ ਹਟ ਕੇ ਕੋਈ ਕਿਰਦਾਰ ਕਰਾਂ। ਤੇ ਇਹ ਫਿਲਮ ਜਿਹੜੀ ਹਾਏ ਬੀਬੀ ਇਹ ਕਿੱਥੇ ਫਸ ਗਏ, ਤੇਈ ਅਗਸਤ ਨੂੰ ਰਿਲੀਜ਼ ਹੋਣੀ ਹੈ। ਇਹਦੇ ਵਿੱਚ ਮੈਂ ਇੱਕ ਭੂਤਨੀ ਦਾ ਕਿਰਦਾਰ ਕੀਤਾ। ਇਹ ਭੂਤਨੀ ਜਿਹੜੀ ਆ, ਉਹ ਡਰਾਉਣ ਵਾਲੀ ਵੀ ਆ, ਕਾਮਿਕ ਵੀ ਆ, ਇਮੋਸ਼ਨਲ ਵੀ ਆ। ਮਤਲਬ ਭੂਤਾਂ ਦੇ ਵਿੱਚ ਵੀ ਬਹੁਤ ਸਾਰੇ ਸੁਭਾਅ ਦੇ ਜਿਹੜੇ ਰੰਗ ਨੇ, ਉਹ ਇਸ ਫਿਲਮ ਦੇ ਵਿੱਚ ਮੇਰੇ ਕਿਰਦਾਰ ਦੇ ਰਾਹੀਂ ਪੇਸ਼ ਹੋਣਗੇ। ਤੇ ਮੈਨੂੰ ਬੜਾ ਅੱਛਾ ਲੱਗਾ ਇਹ ਵਾਲੀ ਫਿਲਮ ਕਰਕੇ, ਬੜਾ ਮਜ਼ਾ ਆਇਆ ਕਿਉਂਕਿ ਥੋੜਾ ਅਲੱਗ ਕਰੈਕਟਰ ਸੀ।
ਕਿਸ ਤਰ੍ਹਾਂ ਦੀ ਪਿਕਚਰ ਹੈ? ਇਸ ਤਰ੍ਹਾਂ ਪਹਿਲੇ ਕਦੀ ਕੀਤੀ ਨਹੀਂ ਤੁਸੀਂ।
ਬਿਲਕੁਲ ਨਹੀਂ।
ਕੀ ਕਹਿਣਾ ਚਾਹੋਗੇ, ਖਾਸ ਕੀ ਰਿਹਾ ਇਹਦੇ ਵਿੱਚ?
ਇਹੀ ਖਾਸ ਹੈ ਕਿ ਅਲੱਗ ਤਰ੍ਹਾਂ ਦਾ ਕਰੈਕਟਰ। ਮੈਂ ਕੋਈ ਵੀ ਕਿਰਦਾਰ ਜਦੋਂ ਸਿਨੇਮੇ ਦੇ ਵਿੱਚ ਅਲੱਗ ਕੰਮ ਕਰਨ ਦਾ ਮੌਕਾ ਮਿਲਦਾ ਤਾਂ ਤੁਹਾਨੂੰ ਮਜ਼ਾ ਆਉਂਦਾ ਹੈ, ਤੁਹਾਨੂੰ ਆਪਣਾ ਪੋਟੈਂਸ਼ੀਅਲ ਦਿਖਾਉਣ ਦਾ ਮੌਕਾ ਮਿਲਦਾ ਹੈ। ਤੇ ਇਸ ਫਿਲਮ ਦੇ ਰਾਹੀਂ ਮੈਨੂੰ ਲੱਗਦਾ ਕਿ ਮੈਂ ਇੱਕ ਹੋਰ ਕਿਰਦਾਰ ਨੂੰ ਜੀਵਿਆ ਤੇ ਜੇ ਉਹ ਕਿਰਦਾਰ ਕਰਦਿਆਂ ਮੈਨੂੰ ਮਜ਼ਾ ਆਇਆ, ਅੱਛਾ ਲੱਗਾ, ਮੇਰੇ ਦਰਸ਼ਕਾਂ ਨੂੰ ਵੀ ਅੱਛਾ ਲੱਗੇਗਾ।
ਤੁਹਾਡੀ ਇਮੇਜ ਵੀ ਬੜੀ ਅਹ, ਦੱਸੀ ਕਿ ਤੁਸੀਂ ਆਉਂ ਹਸਾਉਂਦੇ ਪਏ ਹੋ, ਪਰ ਤੁਸੀਂ ਕਹਿੰਦੇ ਮੈਂ ਭੂਤਨੀ ਆ ਵਿੱਚ।
ਭੂਤਨੀ ਬਣ ਕੇ ਹਸਾਉਂਗੀ ਨਾ।
ਤੇ ਡਰਾਓਗੇ ਕਿ ਹਸਾਓਗੇ?
ਪਹਿਲਾਂ ਡਰਾਉਂਗੀ, ਫਿਰ ਹਸਾਉਂਗੀ, ਫਿਰ ਇਮੋਸ਼ਨਲ ਕਰੂੰਗੀ, ਸਾਰੇ ਰੰਗ ਕਰੂੰਗੀ।
ਇਹ ਜੋ ਫਿਲਮ ਹੈ ਇਹ
ਹਾਂਜੀ ਜੀ।
ਹਾਏ ਬੀਬੀ ਕਿੱਥੇ ਫਸ ਗਏ, ਅ, ਬਹੁਤ ਹੀ ਫਨੀ ਫਿਲਮ ਹੈ, ਕਾਮੇਡੀ ਹੈ, ਡਰਾਮਾ ਹੈ, ਰੋਮਾਂਸ ਹੈ ਤੇ ਤੁਸੀਂ ਸਾਰੇ ਬਹੁਤ ਇੰਜੋਏ ਕਰੋਗੇ ਇਸ ਫਿਲਮ ਨੂੰ। ਅ, ਇਹ ਫਿਲਮ ਰਿਲੀਜ਼ ਹੋ ਰਹੀ ਹੈ ਤੇਈ ਤਰੀਕ ਨੂੰ, ਹਾਏ ਬੀਬੀ ਕਿੱਥੇ ਫਸ ਗਏ, ਸਾਰੇ ਸਿਨੇਮਾ ਘਰਾਂ 'ਚ, ਸੋ ਤੁਸੀਂ ਜ਼ਰੂਰ ਵੇਖੋ।
ਪਹਿਲੇ ਤੁਸੀਂ ਸਾਊਥ ਦੀ ਫਿਲਮਾਂ 'ਚ ਕੰਮ ਕੀਤਾ ਹੋਣਾ ਕੋਈ?
ਹਾਂਜੀ ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ, ਕਿੰਨਾ ਡਿਫਰੈਂਸ ਸੀ?
ਅ, ਦੇਖੋ, ਕ੍ਰੀਏਟੀਵਿਟੀ ਤਾਂ ਸਭ ਜਗ੍ਹਾ ਇੱਕੋ ਹੀ ਜਿਹੀ ਹੁੰਦੀ ਹੈ। ਸਾਊਥ ਦਾ ਕਲਚਰ ਡਿਫਰੈਂਟ ਹੈਗਾ, ਪੰਜਾਬੀ ਕਲਚਰ ਡਿਫਰੈਂਟ ਹੈਗਾ। ਉੱਥੇ ਅ, ਮੈਨੂੰ ਬਹੁਤ ਮਜ਼ਾ ਆਇਆ ਕੰਮ ਕਰਕੇ, ਪਰ ਪੰਜਾਬ ਜਦੋਂ ਮੈਂ ਕੰਮ ਕੀਤਾ, ਮੈਨੂੰ ਲੱਗਿਆ ਕਿ ਆਪਣੀ ਧਰਤੀ 'ਚ ਕੰਮ ਕਰ ਰਹੀ ਹਾਂ, ਆਪਣੇ ਲੋਕਾਂ ਵਿੱਚ ਕੰਮ ਕਰ ਰਹੀ ਹਾਂ ਤੇ ਮੈਨੂੰ ਬਹੁਤ ਹੀ ਘਰ ਜਿਹਾ ਫੀਲ ਹੋਇਆ।
ਠੀਕ ਹੈ, thank you.
Thank you.
ਜੀ, ਪਿਕਚਰ ਰਿਲੀਜ਼ ਹੁੰਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੁਰਿੰਦਰ ਕ੍ਰਿਸ਼ਨਾ ਕੁਰੈਸ਼ੀ। ਅੱਜ ਬੜੀ ਖੁਸ਼ੀ ਦੀ ਗੱਲ ਹੈ, ਅੱਜ ਇੱਥੇ ਸਾਰੀ ਪ੍ਰੈਸ ਆਈ ਹੈ ਔਰ ਫਿਲਮ ਦੀ ਪ੍ਰਮੋਸ਼ਨ ਵਾਸਤੇ ਸਾਰੇ ਇਕੱਠੇ ਹੋਏ ਹਾਂ। ਹਾਏ ਬੀਬੀ ਕਿੱਥੇ ਫਸ ਗਏ, ਇਹ ਤੇਈ ਅਗਸਤ ਨੂੰ ਰਿਲੀਜ਼ ਹੋ ਰਹੀ ਹੈ। ਇਸ ਵਿੱਚ ਧੀਰਾ ਗਿੱਲ ਜੀ, Anita Devgan ਜੀ, ਦੀਦਾਰ ਗਿੱਲ, ਸਿਮਰਤਜੀਤ ਜਿਹੜੇ ਹੁੰਦਲ ਸਾਹਿਬ ਨੇ, ਉਹਨਾਂ ਦੀ ਸਟੋਰੀ ਹੈ ਤੇ ਬਾਕੀ ਬਗੀਚਾ ਸਿੰਘ ਸੰਧੂ ਸਾਹਿਬ ਇਹ ਪ੍ਰੋਡਿਊਸਰ ਨੇ ਇਸ ਫਿਲਮ ਦੇ। ਮਾਲਵੀ ਮਲਹੋਤਰਾ ਹੀਰੋਇਨ ਹੈ। ਹੋਰ ਵੀ ਬਹੁਤ ਸਾਰੇ ਕਲਾਕਾਰ ਨੇ ਬਹੁਤ ਵਧੀਆ ਕੰਮ ਕੀਤਾ ਹੈ ਔਰ ਇਹ ਫਿਲਮ ਅ, ਡਰਾਏਗੀ, ਹਸਾਏਗੀ, ਕੋਈ ਨਾ ਕੁਝ ਸਿਖਾਏਗੀ ਔਰ ਫਿਲਮ ਜ਼ਰੂਰ ਦੇਖਣ ਜਾਓ। ਔਰ ਧੀਰਾ ਗਿੱਲ ਦੀ ਪਹਿਲੀ ਫਿਲਮ ਹੈ ਔਰ ਜਿੱਥੇ ਬਹੁਤ ਵਧੀਆ ਇਹ ਗਾਇਕ ਹੈ, ਜਿੱਥੇ ਬਹੁਤ ਵਧੀਆ ਐਕਟਰ ਹੈ, ਜਿੱਥੇ- ਉੱਥੇ ਬਹੁਤ ਵਧੀਆ ਇਨਸਾਨ ਵੀ ਹੈ ਔਰ ਇਨਸਾਨੀਅਤ ਦੇ ਤੌਰ ਤੇ ਸਾਰੇ ਕਲਾਕਾਰ ਇਹਦੇ ਨਾਲ ਇਕੱਠੇ ਆਏ ਨੇ। ਇਹ ਮਾਝੇ ਦੇ ਕਲਾਕਾਰ ਨੇ ਔਰ ਮੈਂ ਮਾਝੇ ਵਾਲਿਆਂ ਨੂੰ, ਮਾਲਵੇ ਵਾਲਿਆਂ ਨੂੰ, ਦੁਆਬੇ ਵਾਲਿਆਂ ਨੂੰ ਰਿਕੁਐਸਟ ਕਰਾਂਗਾ, ਇਹ ਫਿਲਮ ਜ਼ਰੂਰ ਵੇਖੋ, ਤੁਹਾਨੂੰ ਬਹੁਤ ਮਜ਼ਾ ਆਏਗਾ।
ਤੁਹਾਡੇ ਪੈਸੇ ਵਸੂਲ ਹੋਣਗੇ।
ਮੈਡਮ, ਇਸ ਵਾਰ ਮਾਝੇ ਦੇ ਅੰਮ੍ਰਿਤਸਰ ਦੇ ਸਾਰੇ ਕਰੈਕਟਰ ਨੇ, ਇਹਦੇ ਬਾਰੇ ਕੀ ਕਹੋ?
ਭਾਜੀ, ਮੈਨੂੰ ਇੰਝ ਲੱਗਣਾ ਵੀ ਆਪਣੇ ਪਰਿਵਾਰ ਦੇ ਵਿੱਚ ਹੀ ਸਾਰਿਆਂ ਨੇ ਫਿਲਮ ਬਣਾਈ ਹੈ ਤੇ ਅੱਜ ਅਸੀਂ ਆਪਣੇ ਪਰਿਵਾਰ ਨੂੰ ਹੀ ਕਿਹਾ ਕਿ ਸਾਡੀ ਫਿਲਮ ਨੂੰ ਪ੍ਰਮੋਟ ਕਰੋ ਤੇ ਆਪਣੇ ਪਰਿਵਾਰ 'ਚ ਬੈਠੇ ਹਾਂ ਤੇ ਬਹੁਤ ਅੱਛਾ ਲੱਗ ਰਿਹਾ। ਅਸੀਂ ਆਪਣੀ ਡਿਊਟੀ ਨਿਭਾਤੀ, ਹੁਣ ਤੁਹਾਡੇ ਸਾਰਿਆਂ ਦੇ ਸ਼ੁਰੂ ਹੋ ਗਈ।
ਇਹ ਕਿੱਦਾਂ ਲੱਗਦਾ ਕਿ ਜਦੋਂ ਇੱਕ ਆਪਣੇ ਅੰਮ੍ਰਿਤਸਰ ਦੇ ਵਿੱਚ ਹੀ ਇਸ ਤਰ੍ਹਾਂ ਦੀ ਫਿਲਮ ਬਣੀ, ਆਪਣੇ ਲੋਕ ਹੀ ਹੋਣ ਸਾਰੇ?
ਬਹੁਤ ਜ਼ਿਆਦਾ ਤੁਸੀਂ ਰਿਲੈਕਸ ਹੁੰਦੇ ਹੋ, ਫਿਰ ਸਾਰਿਆਂ ਦੀ ਭਾਸ਼ਾ ਇੱਕੋ ਹੁੰਦੀ ਹੈ, ਚੀਜ਼ਾਂ ਸਮਝ ਚ ਆਉਂਦੀਆਂ, ਤੁਹਾਡਾ ਐਕਸਪ੍ਰੈਸ਼ਨ ਜਿਹੜਾ ਉਹ ਜ਼ਬਰਦਸਤ ਹੋ ਜਾਂਦਾ ਹੈ ਕਿਉਂਕਿ ਤੁਸੀਂ ਨਿੱਕੀਆਂ ਨਿੱਕੀਆਂ ਚੀਜ਼ਾਂ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਪੇਸ਼ ਕਰ ਸਕਦੇ ਹੋ।